ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਾਂ ਰੰਗ ਪੰਜਾਬ ਦੇ ਸੈਕੰਡ ਐਗਜੀਬਿਸ਼ਨ ਲੈ ਕੇ ਆ ਰਹੇ ਹਾਂ ਆਪਣੇ ਸ਼ਹਿਰ ਸੁਨਾਮ। ਜਿਸ ਤਰ੍ਹਾਂ ਫਸਟ ਐਗਜੀਬਿਸ਼ਨ ਆਪਾਂ ਲਗਾਈ ਸੀ ਲਹਿਰੇ ਗਾਗੇ ਤੇ ਦੂਸਰੀ ਲਗਾ ਰਹੇ ਹਾਂ ਜੀ ਸੁਨਾਮ।
ਅਸੀਂ ਪਹਿਲੀ ਐਗਜੀਬਿਸ਼ਨ ਵਿੱਚ ਲਹਿਰੇ ਵਾਲਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਐਂਡ ਸਾਨੂੰ ਪੂਰੀ ਪੂਰੀ ਉਮੀਦ ਹੈ ਵੀ ਸੁਨਾਮ ਵਾਲੇ ਵੀ ਸਾਡਾ ਇਸ ਤਰ੍ਹਾਂ ਹੀ ਸਾਥ ਦੇਣਗੇ। ਸੋ ਇਕੱਤੀ ਅਗਸਤ ਦਿਨ ਐਤਵਾਰ ਨੂੰ ਲਾਰਡ ਕ੍ਰਿਸ਼ਨਾ ਹਾਲ ਦੇ ਵਿੱਚ ਸਾਰਿਆਂ ਨੇ ਜ਼ਰੂਰ ਪਹੁੰਚਣਾ ਜੀ ਐਂਡ ਭੈਣਾਂ ਦਾ ਹੌਸਲਾ ਵਧਾਉਣਾ।
ਹਾਂਜੀ, ਇਸ ਦੇ ਲਈ ਤੁਸੀਂ ਸਟਾਲ ਬੁੱਕ ਕਰਨਾ ਚਾਹੁੰਦੇ ਹੋ ਤਾਂ ਸਟਾਲ ਵੀ ਬੁੱਕ ਕਰ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ ਤੇ ਦੇ ਬਾਕੀ ਜੋ ਐਂਟਰੀ ਹੈ, ਕੋਈ ਨਹੀਂ ਹੈਗੀ, ਫ੍ਰੀ ਐਂਟਰੀ ਹੈ। ਤਾਂ ਸੁਨਾਮ ਦੇ ਨੇੜੇ ਨੇੜੇ ਦੇ ਪਿੰਡ, ਦੂਰ ਦੇ ਪਿੰਡ, ਸਾਰੀਆਂ ਭੈਣਾਂ ਨੇ ਆ ਕੇ ਇਹਨਾਂ ਸਟਾਲ ਲਗਾਉਣ ਵਾਲੀਆਂ ਕੁੜੀਆਂ ਦਾ ਹੌਸਲਾ ਜ਼ਰੂਰ ਵਧਾਉਣਾ ਹੈ। ਤੇ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ ਜੀ, ਸਿਨੇਮਾ ਰੋਡ, ਸ਼ਿਵ ਨਿਕੇਤਨ ਧਰਮਸ਼ਾਲਾ ਦਾ ਲਾਰਡ ਕ੍ਰਿਸ਼ਨਾ ਹਾਲ, ਇੱਥੇ ਪਹੁੰਚਣਾ ਹੈ ਜੀ। ਤਾਂ ਜ਼ਰੂਰ ਮਿਲਾਂਗੇ ਜੀ ਆਪਾਂ ਇਕੱਤੀ ਅਗਸਤ ਨੂੰ ਸੰਡੇ ਵਾਲੇ ਦਿਨ ਲਾਰਡ ਕ੍ਰਿਸ਼ਨਾ ਹਾਲ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ।